ਕੋਈ ਇਨਸਾਨ ਕਿਸੇ ਦੂਸਰੇ ਦੀ ਬੇਇੱਜ਼ਤੀ ਕਿਉਂ ਕਰਦਾ ਹੈ? ਕੀ ਤੁਸੀਂ ਕਦੇ ਵਿਚਾਰ ਕੀਤਾ ਹੈ? ਖੈਰ, ਵੈਸੇ ਤਾਂ ਅਸੀਂ ਵੀ ਕਈ ਵਾਰ ਬਿਨਾਂ ਗੱਲ ਤੋਂ ਕਈ ਲੋਕਾਂ ਦੀ ਬੇਇੱਜ਼ਤੀ ਕਰ ਦਿੰਦੇ ਹਾਂ, ਅਪਮਾਨ ਕਰ ਦਿੰਦੇ ਹਾਂ। ਸਾਡਾ ਆਪਣਾ ਅਪਮਾਨ ਵੀ ਕਈ ਵਾਰ ਹੁੰਦਾ ਹੈ। ਸੰਸਾਰ ਦਾ ਸਮੁੱਚਾ ਵਿਹਾਰ ਇੱਕ ਦੂਜੇ ਦੀ ਬੇਇੱਜ਼ਤੀ ਕਰਨ ਉੱਤੇ ਹੀ ਟਿਕਿਆ ਹੋਇਆ ਹੈ। ਜਿਵੇਂ ਕਿ ਇੱਕ ਪਤੀ ਆਪਣੀ ਪਤਨੀ ਦਾ ਅਪਮਾਨ ਕਰਦਾ ਹੈ, ਮਾਲਕ ਆਪਣੇ ਨੌਕਰ ਦਾ ਅਪਮਾਨ ਕਰਦਾ ਹੈ। ਭਾਵ ਜੋ ਤਾਕਤਵਰ ਹੈ, ਉਹ ਕਮਜ਼ੋਰ ਵਿਅਕਤੀ ਦਾ ਅਪਮਾਨ ਕਰਦਾ ਹੈ। ਜਿਹੜਾ ਤਾਕਤਵਰ ਹੁੰਦਾ ਹੈ, ਉਹ ਆਪਣੀ ਬੇਇੱਜ਼ਤੀ ਦਾ ਬਦਲਾ ਲੈਣ ਲਈ ਲੜਦਾ ਹੈ ਤੇ ਜੇ ਲੜਨ ਦੀ ਤਾਕਤ ਨਹੀਂ ਹੁੰਦੀ ਤਾਂ ਬੇਇੱਜ਼ਤੀ ਬਰਦਾਸ਼ਤ ਕਰ ਲੈਂਦਾ ਹੈ, ਆਪਣੇ ਆਪ ਨੂੰ ਕਮਜ਼ੋਰ ਤੇ ਲਾਚਾਰ ਮੰਨ ਲੈਂਦਾ ਹੈ। ਪਰ ਕੋਈ ਕਿਸੇ ਦੀ ਬੇਇੱਜ਼ਤੀ ਕਿਉਂ ਕਰਦਾ ਹੈ? ਕਿਸੇ ਨਾਲ ਦੁਰਵਿਹਾਰ ਕਰਨ ਵਾਲਾ ਬੰਦਾ ਅਸਲ ਵਿੱਚ ਕੀ ਸਿੱਧ ਕਰਨਾ ਚਾਹੁੰਦਾ ਹੈ? ਕੀ ਤੁਸੀਂ ਕਦੇ ਡੂੰਘਾਈ ਨਾਲ ਸੋਚਿਆ ਹੈ? ਤਾਂ ਆਓ ਮਹਾਤਮਾ ਬੁੱਧ ਦੀ ਇਸ ਕਹਾਣੀ ਤੋਂ ਸਮਝਦੇ ਹਾਂ। ਕਹਾਣੀ ਛੋਟੀ ਜਿਹੀ ਹੈ ਪਰ ਬਹੁਤ ਡੂੰਘੀ ਹੈ। ਆਖਰ ਤੱਕ ਸੁਣੋਗੇ ਤਾਂ ਸਭ ਕੁਝ ਸਮਝ ਆ ਜਾਵੇਗਾ। ਇੱਕ ਦਿਨ ਮਹਾਤਮਾ ਬੁੱਧ ਜੀ ਆਪਣੇ ਚੇਲਿਆਂ ਨੂੰ ਉਪਦੇਸ਼ ਦੇ ਰਹੇ ਸਨ ਕਿ ਅਚਾਨਕ ਇੱਕ ਚੇਲਾ ਉੱਠ ਕੇ ਬੋਲਿਆ, ਮਹਾਤਮਾ ਜੀ, ਜਦੋਂ ਕੋਈ ਸਾਡੀ ਬੇਇੱਜ਼ਤੀ ਕਰਦਾ ਹੈ, ਅਪਮਾਨ ਕਰਦਾ ਹੈ, ਤਾਂ ਸਾਨੂੰ ਬਹੁਤ ਦੁੱਖ ਹੁੰਦਾ ਹੈ, ਕਮਜ਼ੋਰੀ ਦਾ ਅਹਿਸਾਸ ਹੋਣ ਲੱਗਦਾ ਹੈ। ਅਪਮਾਨਿਤ ਹੋਣ ਤੇ ਜੋ ਮਨ ਵਿੱਚ ਪੀੜ ਹੁੰਦੀ ਹੈ, ਜੋ ਬੁਰਾ ਲੱਗਦਾ ਹੈ, ਅਸੀਂ ਉਸ ਦਰਦ ਤੋਂ ਕਿਵੇਂ ਛੁਟਕਾਰਾ ਪਾ ਸਕਦੇ ਹਾਂ ਜੋ ਅਸੀਂ ਆਪਣੇ ਅੰਦਰ ਮਹਿਸੂਸ ਕਰਦੇ ਹਾਂ? ਬੁੱਧ ਨੇ ਕਿਹਾ ਕਿ ਇਹ ਸੱਚ ਹੈ ਕਿ ਹਰ ਤਰ੍ਹਾਂ ਦੇ ਦੁੱਖ ਦਾ ਇਲਾਜ ਕੀਤਾ ਜਾ ਸਕਦਾ ਹੈ। ਬੁੱਧ ਬੋਲੇ, ਇਸੇ ਗੱਲ ਉੱਪਰ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਂਦਾ ਹਾਂ। ਇੱਕ ਵਿਅਕਤੀ ਇੱਕ ਗੁਰੂ ਕੋਲ ਆਇਆ ਤੇ ਬੋਲਿਆ, ਗੁਰੂਦੇਵ, ਮੈਂ ਆਪਣੇ ਸ਼ਹਿਰ ਦਾ ਬਹੁਤ ਅਮੀਰ ਆਦਮੀ ਹਾਂ। ਮੇਰਾ ਇੱਥੇ ਬਹੁਤ ਸਤਿਕਾਰ ਹੈ। ਹਰ ਕੋਈ ਮੇਰੀ ਬਹੁਤ ਇੱਜ਼ਤ ਕਰਦਾ ਹੈ। ਮੈਂ ਜਿੱਥੇ ਵੀ ਜਾਂਦਾ ਹਾਂ, ਉੱਥੇ ਲੋਕ ਖੜ੍ਹੇ ਹੁੰਦੇ ਹਨ। ਮੈਂ ਚਾਹੁੰਦਾ ਹਾਂ ਕਿ ਲੋਕ ਹਮੇਸ਼ਾ ਇਸੇ ਤਰ੍ਹਾਂ ਹੀ ਮੇਰਾ ਸਨਮਾਨ ਕਰਦੇ ਰਹਿਣ, ਮੇਰਾ ਕਦੇ ਵੀ ਕੋਈ ਅਪਮਾਨ ਨਾ ਕਰੇ। ਤੇ ਜੇਕਰ ਕਿਸੇ ਨੇ ਮੇਰਾ ਅਪਮਾਨ ਕਰ ਦਿੱਤਾ ਤਾਂ ਮੈਨੂੰ ਕੀ ਕਰਨਾ ਚਾਹੀਦਾ ਹੈ?
ਗੁਰੂ ਨੇ ਕਿਹਾ ਕਿ ਕੱਲ੍ਹ ਤੋਂ ਮੈਂ ਤੁਹਾਡੇ ਨਗਰ ਵਿੱਚ ਉਪਦੇਸ਼ ਦੇ ਰਿਹਾ ਹਾਂ, ਕਥਾ ਕਰ ਰਿਹਾ ਹਾਂ। ਤੁਹਾਨੂੰ ਕਥਾ ਸੁਣਨ ਲਈ ਰੋਜ਼ ਉੱਥੇ ਆਉਣਾ ਪਵੇਗਾ। ਮੈਂ ਪੂਰੇ 10 ਦਿਨ ਇਸ ਸ਼ਹਿਰ ਵਿੱਚ ਪ੍ਰਵਚਨ ਦੇਵਾਂਗਾ। ਜੇਕਰ ਤੁਸੀਂ 10 ਦਿਨ ਉਪਦੇਸ਼ ਨੂੰ ਸੁਣ ਲਿਆ ਤਾਂ ਇਸ ਸਾਰੀ ਦੁਨੀਆ ਵਿੱਚ ਕੋਈ ਵੀ ਤੁਹਾਡੀ ਬੇਇੱਜ਼ਤੀ ਨਹੀਂ ਕਰ ਸਕੇਗਾ, ਤੁਹਾਡਾ ਅਪਮਾਨ ਨਹੀਂ ਕਰ ਸਕੇਗਾ। ਉਸ ਅਮੀਰ ਆਦਮੀ ਨੇ ਕਿਹਾ, ਹਾਂਜੀ ਗੁਰੂਦੇਵ, ਮੈਂ ਤੁਹਾਡੇ ਕਹੇ ਅਨੁਸਾਰ ਹੀ ਕਰਾਂਗਾ ਤੇ ਮੈਂ ਪੂਰੇ 10 ਦਿਨ ਤੁਹਾਡੇ ਪ੍ਰਵਚਨ ਸੁਣਨ ਲਈ ਆਵਾਂਗਾ ਤੇ ਤੁਹਾਡੇ ਹਰ ਉਪਦੇਸ਼ ਨੂੰ ਬੜੇ ਧਿਆਨ ਨਾਲ ਸੁਣਾਂਗਾ। ਗੁਰੂ ਨੇ ਅਗਲੇ ਦਿਨ ਤੋਂ ਉਪਦੇਸ਼ ਦੇਣਾ ਸ਼ੁਰੂ ਕਰ ਦਿੱਤਾ। ਉਹ ਵਿਅਕਤੀ ਵੀ ਕਥਾ ਸੁਣਨ ਲਈ ਉੱਥੇ ਹਾਜ਼ਰ ਹੋਇਆ ਤੇ ਆਪਣੇ ਨਾਲ ਇੱਕ ਵੱਡੀ ਤੇ ਉੱਚੀ ਕੁਰਸੀ ਲੈ ਆਇਆ ਤੇ ਉਸ ਕੁਰਸੀ ਨੂੰ ਗੁਰੂ ਦੇ ਬਰਾਬਰ ਰੱਖ ਦਿੱਤਾ। ਉਹ ਕੁਰਸੀ ਤੇ ਬੈਠਿਆ। ਸਾਰੇ ਉਸ ਵਿਅਕਤੀ ਦੇ ਸਾਹਮਣੇ ਖੜ੍ਹੇ ਹੋ ਗਏ, ਕਿਉਂਕਿ ਉਸ ਨਗਰ ਵਿੱਚ ਸਾਰੇ ਲੋਕ ਉਸ ਅਮੀਰ ਆਦਮੀ ਦਾ ਬਹੁਤ ਸਤਿਕਾਰ ਕਰਦੇ ਸੀ। ਉਸਨੇ ਸਾਰਿਆਂ ਨੂੰ ਬੈਠਣ ਲਈ ਕਿਹਾ ਤੇ ਨਾਲ ਹੀ ਗੁਰੂ ਨੂੰ ਕਿਹਾ, ਗੁਰੂਦੇਵ, ਚਲੋ ਆਪਣਾ ਉਪਦੇਸ਼ ਸ਼ੁਰੂ ਕਰੋ, ਮੈਂ ਸੁਣਨ ਲਈ ਤਿਆਰ ਹਾਂ। ਗੁਰੂ ਨੇ ਕਿਹਾ, ਪਹਿਲਾਂ ਤੁਸੀਂ ਇੱਥੋਂ ਉੱਠੋ ਤੇ ਪਿੱਛੇ ਜਾ ਕੇ ਖੜ੍ਹੇ ਹੋ ਜਾਓ ਤੇ ਜਦੋਂ ਤੱਕ ਮੈਂ ਨਾ ਕਹਾਂ ਖੜ੍ਹੇ ਰਹੋ, ਬੈਠਿਓ ਨਾ। ਇਹ ਸੁਣ ਕੇ ਉਸ ਵਿਅਕਤੀ ਨੂੰ ਬੜਾ ਅਜੀਬ ਲੱਗਿਆ, ਪਰ ਫਿਰ ਵੀ ਉਹ ਗੁਰੂ ਦੇ ਕਹਿਣ ਤੇ ਉੱਠਿਆ ਤੇ ਪਿੱਛੇ ਜਾ ਕੇ ਖੜ੍ਹਾ ਹੋ ਗਿਆ। ਗੁਰੂ ਉਪਦੇਸ਼ ਦੇਣ ਲੱਗੇ। ਕਾਫੀ ਸਮਾਂ ਹੋ ਗਿਆ, ਪਰ ਗੁਰੂ ਨੇ ਉਸ ਨੂੰ ਬੈਠਣ ਲਈ ਨਹੀਂ ਕਿਹਾ। ਉਪਦੇਸ਼ ਦਿੰਦੇ ਹੋਏ ਗੁਰੂ ਨੂੰ ਉਸਨੇ ਰੋਕ ਕੇ ਕਿਹਾ, ਗੁਰੂ ਜੀ, ਸ਼ਾਇਦ ਤੁਸੀਂ ਕੁਝ ਭੁੱਲ ਰਹੇ ਹੋ, ਮੈਂ ਅਜੇ ਵੀ ਖੜ੍ਹਾ ਹਾਂ। ਗੁਰੂ ਨੇ ਕਿਹਾ, ਕੋਈ ਗੱਲ ਨਹੀਂ, ਤੁਸੀਂ ਹਾਲੇ ਖੜ੍ਹੇ ਰਹੋ। ਸਾਰਾ ਪ੍ਰੋਗਰਾਮ ਖਤਮ ਹੋ ਗਿਆ, ਪਰ ਗੁਰੂ ਨੇ ਉਸ ਵਿਅਕਤੀ ਨੂੰ ਬੈਠਣ ਲਈ ਨਹੀਂ ਕਿਹਾ। ਸਾਰਿਆਂ ਨੇ ਗੁਰੂ ਨੂੰ ਮੱਥਾ ਟੇਕਿਆ ਤੇ ਆਪੋ ਆਪਣੇ ਘਰਾਂ ਨੂੰ ਚੱਲ ਪਏ। ਉਹ ਵਿਅਕਤੀ ਗੁਰੂ ਕੋਲ ਆਇਆ ਤੇ ਕਿਹਾ, ਗੁਰੂਦੇਵ, ਤੁਸੀਂ ਮੈਨੂੰ ਪੂਰੇ ਉਪਦੇਸ਼ ਦੌਰਾਨ ਪਿੱਛੇ ਖੜ੍ਹਾ ਰੱਖਿਆ ਸੀ, ਤੁਸੀਂ ਮੈਨੂੰ ਬੈਠਣ ਲਈ ਵੀ ਨਹੀਂ ਕਿਹਾ। ਗੁਰੂ ਨੇ ਅਮੀਰ ਆਦਮੀ ਦੀ ਗੱਲ ਨੂੰ ਅਣਸੁਣਿਆ ਕਰ ਦਿੱਤਾ ਤੇ ਬੋਲੇ, ਕੋਈ ਗੱਲ ਨਹੀਂ, ਤੁਸੀਂ ਹੁਣ ਜਾ ਸਕਦੇ ਹੋ। ਗੁਰੂ ਦੇ ਕਹਿਣ ਤੇ ਉਹ ਆਪਣੇ ਘਰ ਚਲਾ ਗਿਆ। ਉਹ ਅਮੀਰ ਵਪਾਰੀ ਅਗਲੇ ਦਿਨ ਫੇਰ ਗੁਰੂ ਦੀ ਸਤਸੰਗ ਵਿੱਚ ਆਇਆ ਤੇ ਆਪਣੀ ਉਸ ਉੱਚੀ ਕੁਰਸੀ ਤੇ ਆ ਕੇ ਬੈਠ ਗਿਆ ਤੇ ਗੁਰੂ ਨੂੰ ਕਹਿਣ ਲੱਗਾ, ਗੁਰੂਦੇਵ, ਕੱਲ੍ਹ ਦਾ ਉਪਦੇਸ਼ ਬਹੁਤ ਵਧੀਆ ਸੀ, ਮੈਨੂੰ ਬਹੁਤ ਪਸੰਦ ਆਇਆ, ਤੁਸੀਂ ਅੱਜ ਦਾ ਉਪਦੇਸ਼ ਸ਼ੁਰੂ ਕਰੋ।
ਗੁਰੂ ਨੇ ਕਿਹਾ, ਬੇਸ਼ੱਕ ਮੈਂ ਅੱਜ ਦਾ ਉਪਦੇਸ਼ ਸ਼ੁਰੂ ਕਰਾਂਗਾ, ਪਰ ਇਸ ਤੋਂ ਪਹਿਲਾਂ ਤੁਸੀਂ ਪਿੱਛੇ ਜਾ ਕੇ ਖੜ੍ਹੇ ਹੋ ਜਾਓ ਤੇ ਜਦੋਂ ਤੱਕ ਮੈਂ ਨਾ ਕਹਾਂ ਉਦੋਂ ਤੱਕ ਬੈਠਣਾ ਨਹੀਂ। ਉਸ ਵਿਅਕਤੀ ਨੂੰ ਫੇਰ ਬਹੁਤ ਅਜੀਬ ਲੱਗਿਆ ਕਿ ਇੰਨੇ ਲੋਕਾਂ ਦੇ ਸਾਹਮਣੇ ਜਿਹੜੇ ਉਸ ਦਾ ਇੰਨਾ ਸਨਮਾਨ ਕਰਦੇ ਨੇ ਕਿ ਉਸ ਦੇ ਆਉਂਦਿਆਂ ਹੀ ਉੱਠ ਕੇ ਖਲੋ ਜਾਂਦੇ ਨੇ, ਉਹ ਸਭ ਬੈਠੇ ਰਹਿਣ ਤੇ ਮੈਂ ਉੱਥੇ ਪਿੱਛੇ ਖੜ੍ਹਾ ਰਹਾਂ। ਖੈਰ, ਸੋਚਦਾ ਸੋਚਦਾ ਫੇਰ ਵੀ ਉਹ ਪਿੱਛੇ ਜਾ ਕੇ ਖੜ੍ਹਾ ਹੋ ਗਿਆ। ਇਸ ਵਾਰ ਵੀ ਗੁਰੂ ਨੇ ਉਸ ਨੂੰ ਬੈਠਣ ਲਈ ਨਹੀਂ ਕਿਹਾ। ਸਾਰੀ ਕਥਾ ਸਮਾਪਤ ਹੋ ਗਈ। ਹੁਣ ਉਹ ਬੰਦਾ ਬਹੁਤ ਪਰੇਸ਼ਾਨ ਸੀ। ਉਹ ਸਮਝ ਨਹੀਂ ਸਕਿਆ ਕਿ ਗੁਰੂ ਉਸ ਨਾਲ ਅਜਿਹਾ ਕਿਉਂ ਕਰ ਰਿਹਾ ਹੈ, ਉਸ ਨੂੰ ਬੈਠਣ ਲਈ ਕਿਉਂ ਨਹੀਂ ਕਹਿ ਰਿਹਾ। ਜਦੋਂ ਉਹ ਰਸਤੇ 'ਚ ਜਾ ਰਿਹਾ ਸੀ, ਉਸ ਨੂੰ ਲੱਗ ਰਿਹਾ ਸੀ, ਮਹਿਸੂਸ ਹੋ ਰਿਹਾ ਸੀ ਕਿ ਹਰ ਕੋਈ ਉਸ ਵੱਲ ਦੇਖ ਰਿਹਾ ਹੈ, ਉਸ ਦਾ ਮਜ਼ਾਕ ਉਡਾ ਰਿਹਾ ਹੈ। ਉਸ ਦੇ ਮਨ ਨੂੰ ਬਹੁਤ ਠੇਸ ਲੱਗ ਰਹੀ ਸੀ। ਆਖਰਕਾਰ ਤੀਜੇ ਦਿਨ ਉਸਨੇ ਫੈਸਲਾ ਕੀਤਾ ਕਿ ਮੈਂ ਅੱਜ ਬੈਠ ਕੇ ਹੀ ਰਹਾਂਗਾ, ਭਾਵੇਂ ਗੁਰੂ ਕੁਝ ਵੀ ਕਹੇ, ਆਖਰ ਮੇਰੀ ਵੀ ਕੋਈ ਇੱਜ਼ਤ ਹੈ। ਮੈਂ ਇਸ ਸ਼ਹਿਰ ਦਾ ਸਭ ਤੋਂ ਅਮੀਰ ਤੇ ਸਭ ਤੋਂ ਸਤਿਕਾਰਯੋਗ ਵਿਅਕਤੀ ਹਾਂ। ਤੀਜੇ ਦਿਨ ਉਹ ਫਿਰ ਗੁਰੂ ਦੀ ਸਤਸੰਗ ਵਿੱਚ ਆਇਆ ਤੇ ਆਪਣੀ ਉੱਚੀ ਤੇ ਵੱਡੀ ਕੁਰਸੀ ਤੇ ਬੈਠ ਗਿਆ। ਇਸ ਤੋਂ ਪਹਿਲਾਂ ਕਿ ਗੁਰੂ ਕੁਝ ਬੋਲਦੇ, ਉਸਨੇ ਕਿਹਾ, ਗੁਰੂਦੇਵ, ਮੈਂ ਇੱਥੇ ਇੱਕ ਸਤਿਕਾਰਯੋਗ ਤੇ ਅਮੀਰ ਆਦਮੀ ਹਾਂ। ਅੱਜ ਮੈਂ ਪਿੱਛੇ ਨਹੀਂ ਖੜਾਂਗਾ। ਗੁਰੂ ਨੇ ਕਿਹਾ, ਕੋਈ ਗੱਲ ਨਹੀਂ, ਤੁਸੀਂ ਇੱਥੇ ਬੈਠੋ। ਇਹ ਸੁਣ ਕੇ ਉਹ ਵਿਅਕਤੀ ਬੜਾ ਖੁਸ਼ ਹੋਇਆ। ਫਿਰ ਅਚਾਨਕ ਗੁਰੂ ਉੱਥੋਂ ਉੱਠੇ ਤੇ ਪਿੱਛੇ ਜਾ ਕੇ ਬੈਠ ਗਏ, ਜਿੱਥੇ ਅਮੀਰ ਆਦਮੀ ਖੜਾ ਹੁੰਦਾ ਸੀ। ਫੇਰ ਕੀ ਹੋਇਆ ਕਿ ਪੰਡਾਲ ਵਿੱਚ ਬੈਠੇ ਸਾਰੇ ਲੋਕਾਂ ਨੇ ਗੁਰੂ ਵੱਲ ਮੂੰਹ ਕਰ ਲਿਆ ਤੇ ਉਹ ਵਿਅਕਤੀ ਪਿੱਛੇ ਕੁਰਸੀ ਤੇ ਹੀ ਬੈਠਾ ਰਹਿ ਗਿਆ। ਇਹ ਦੇਖ ਕੇ ਵਿਅਕਤੀ ਗੁੱਸੇ ਨਾਲ ਸੜਨ ਲੱਗਾ। ਉਹ ਉੱਥੋਂ ਉੱਠਿਆ ਤੇ ਚਲਿਆ ਗਿਆ ਤੇ ਗੁਰੂ ਤੋਂ ਇਸ ਗੱਲ ਦਾ ਬਦਲਾ ਲੈਣ ਬਾਰੇ ਸੋਚਣ ਲੱਗਾ। ਉਸਨੇ ਇੱਕ ਤਰਕੀਬ ਸੋਚੀ। ਉਹ ਉਸ ਸ਼ਹਿਰ ਵਿੱਚ ਇੱਕ ਹੋਰ ਗੁਰੂ ਨੂੰ ਲੈ ਆਇਆ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਸਲ ਦੀ ਨਕਲ ਕਰਨ ਵਾਲੇ ਬਹੁਤ ਹੁੰਦੇ ਨੇ, ਜਿਨ੍ਹਾਂ ਨੂੰ ਅਸੀਂ ਪਖੰਡੀ ਵੀ ਕਹਿ ਦਿੰਦੇ ਹਾਂ। ਉਸ ਸ਼ਹਿਰ ਵਿੱਚ ਉਸ ਪਖੰਡੀ ਗੁਰੂ ਬਾਰੇ ਪ੍ਰਚਾਰ ਫੈਲਾਇਆ ਤੇ ਇਹ ਵੀ ਕਿਹਾ ਕਿ ਜਿਹੜਾ ਵੀ ਇਸ ਗੁਰੂ ਦਾ ਉਪਦੇਸ਼ ਸੁਣਨ ਲਈ ਆਵੇਗਾ, ਉਸ ਨੂੰ ਇੱਕ ਸੋਨੇ ਦਾ ਸਿੱਕਾ ਮਿਲੇਗਾ। ਇਸ ਤਰ੍ਹਾਂ ਦੂਜੇ ਗੁਰੂ ਦਾ ਉਪਦੇਸ਼ ਸ਼ੁਰੂ ਹੋ ਗਿਆ। ਉਹ ਧਨੀ ਵਿਅਕਤੀ ਇੱਥੇ ਵੀ ਗੁਰੂ ਦੇ ਕੋਲ ਇੱਕ ਉੱਚੀ ਤੇ ਵੱਡੀ ਕੁਰਸੀ ਤੇ ਬੈਠ ਗਿਆ। ਜਦੋਂ ਲੋਕਾਂ ਨੂੰ ਪਤਾ ਲੱਗਿਆ ਕਿ ਉਸ ਦੂਜੇ ਗੁਰੂ ਦਾ ਉਪਦੇਸ਼ ਸੁਣਨ ਨਾਲ ਇੱਕ ਸੋਨੇ ਦਾ ਸਿੱਕਾ ਮਿਲਦਾ ਹੈ, ਤਾਂ ਸਾਰੇ ਹੀ ਲੋਕ ਸੋਨੇ ਦੇ ਸਿੱਕੇ ਦੇ ਲਾਲਚ ਵਿੱਚ ਉਸ ਦੂਜੇ ਗੁਰੂ ਦੇ ਪ੍ਰਵਚਨ ਸੁਣਨ ਲਈ ਜਾਣ ਲੱਗੇ।
ਭੇਡ ਚਾਲ ਦਿਨੋਂ ਦਿਨ ਵਧਣ ਲੱਗੀ। ਉੱਥੇ ਬਹੁਤ ਭੀੜ ਇਕੱਠੀ ਹੋ ਗਈ। ਆਸ-ਪਾਸ ਦੇ ਪਿੰਡਾਂ ਦੇ ਲੋਕ ਵੀ ਆਉਣ ਲੱਗੇ ਤੇ ਉਹ ਅਮੀਰ ਆਦਮੀ ਵੀ ਆਪਣੀ ਛਾਤੀ ਚੌੜੀ ਕਰਕੇ ਹਰ ਵਿਅਕਤੀ ਨੂੰ ਸੋਨੇ ਦਾ ਇੱਕ-ਇੱਕ ਸਿੱਕਾ ਦਿੰਦਾ। ਉਪਦੇਸ਼ ਵਿੱਚ ਆਏ ਸਾਰੇ ਲੋਕ ਉਸ ਵਿਅਕਤੀ ਦੀ ਜੈ ਜੈਕਾਰ ਕਰਨ ਲੱਗੇ ਤੇ ਉਹ ਪਖੰਡੀ ਗੁਰੂ ਵੀ ਉਸ ਧਨੀ ਵਿਅਕਤੀ ਦੀ ਪੂਰੀ ਵਡਿਆਈ ਕਰਦਾ। ਸਭ ਕੁਝ ਬਹੁਤ ਵਧੀਆ ਚੱਲ ਰਿਹਾ ਸੀ। 9 ਦਿਨ ਗੁਜ਼ਰ ਚੁੱਕੇ ਸੀ। ਫਿਰ ਉਸ ਅਮੀਰ ਆਦਮੀ ਨੇ ਸੋਚਿਆ ਕਿ ਉਸ ਗੁਰੂ ਦਾ ਵੀ ਹਾਲ ਪੁੱਛ ਲਈਏ ਜਿਹਨੇ ਮੇਰਾ ਅਪਮਾਨ ਕੀਤਾ ਸੀ। ਤੇ ਜਦੋਂ ਉਹ ਗੁਰੂ ਕੋਲ ਪਹੁੰਚਿਆ ਤਾਂ ਉਸਨੇ ਦੇਖਿਆ ਕਿ ਗੁਰੂ ਅਜੇ ਵੀ ਉਪਦੇਸ਼ ਦੇ ਰਹੇ ਸੀ। ਉਹਨਾਂ ਦੇ ਸਾਹਮਣੇ ਬਹੁਤ ਪਿੱਛੇ ਇੱਕ ਵਿਅਕਤੀ ਖੜਾ ਸੀ ਤੇ ਉਹ ਉਸ ਇੱਕ ਵਿਅਕਤੀ ਨੂੰ ਹੀ ਉਪਦੇਸ਼ ਦੇ ਰਹੇ ਸੀ। ਗੁਰੂ ਤੇ ਉਸ ਵਿਅਕਤੀ ਤੋਂ ਇਲਾਵਾ ਉਸ ਪੰਡਾਲ ਵਿੱਚ ਹੋਰ ਕੋਈ ਵੀ ਨਹੀਂ ਸੀ ਤੇ ਉਹ ਵਿਅਕਤੀ ਇਕੱਲਾ ਖੜਾ ਹੀ ਬੜੀ ਸ਼ਾਂਤੀ ਨਾਲ ਗੁਰੂ ਦੇ ਉਪਦੇਸ਼ ਸੁਣ ਰਿਹਾ ਸੀ। ਉਹ ਅਮੀਰ ਆਦਮੀ ਗੁਰੂ ਕੋਲ ਗਿਆ ਤੇ ਬੋਲਿਆ, ਕਿਉਂ ਗੁਰੂਦੇਵ, ਤੁਸੀਂ ਮੈਨੂੰ ਆਪਣੇ ਨੇੜੇ ਕੁਰਸੀ ਤੇ ਨਹੀਂ ਬੈਠਣ ਦਿੱਤਾ ਸੀ ਨਾ? ਹੁਣ ਮੈਂ ਤੁਹਾਡੇ ਨਾਲੋਂ ਵੀ ਵੱਡੇ ਗੁਰੂ ਕੋਲ ਬੈਠਦਾ ਹਾਂ। ਹਰ ਕੋਈ ਉਹਨਾਂ ਦੇ ਪ੍ਰਵਚਨ ਸੁਣਨ ਲਈ ਆ ਰਿਹਾ ਹੈ ਤੇ ਹਰ ਕੋਈ ਮੇਰੀ ਜੈ ਜੈਕਾਰ ਕਰ ਰਿਹਾ ਹੈ। ਉਹ ਗੁਰੂ ਮੁਸਕਰਾਏ ਤੇ ਕਹਿਣ ਲੱਗੇ, ਆਪਣੀ ਜੈ ਜੈਕਾਰ ਕਰਾਓ ਤੇ ਮੈਨੂੰ ਆਪਣਾ ਉਪਦੇਸ਼ ਪੂਰਾ ਕਰਨ ਦਿਓ। ਤਾਂ ਉਹ ਅਮੀਰ ਆਦਮੀ ਬੋਲਿਆ, ਤੁਸੀਂ ਕਿਸ ਨੂੰ ਉਪਦੇਸ਼ ਦੇ ਰਹੇ ਹੋ? ਉਹ ਇੱਕ ਵਿਅਕਤੀ ਨੂੰ, ਤੇ ਉਸ ਨੂੰ ਵੀ ਇੰਨਾ ਦੂਰ ਖੜਾ ਰੱਖਿਆ ਹੈ। ਮੈਂ ਉਸ ਨੂੰ ਵੀ ਆਪਣੇ ਨਾਲ ਲੈ ਜਾਵਾਂਗਾ ਉਸ ਦੂਜੇ ਗੁਰੂ ਦੇ ਪ੍ਰਵਚਨ ਸੁਣਾਉਣ ਦੇ ਲਈ। ਗੁਰੂ ਹੱਸ ਪਏ ਤੇ ਕਹਿਣ ਲੱਗੇ, ਅੱਛਾ, ਲੈ ਜਾਓ। ਅਮੀਰ ਆਦਮੀ ਨੇ ਦੂਰ ਪਿੱਛੇ ਖੜੇ ਆਦਮੀ ਨੂੰ ਕਿਹਾ, ਚਲੋ ਮੇਰੇ ਨਾਲ, ਇਹਨਾਂ ਤੋਂ ਵੀ ਵਧੀਆ ਉਪਦੇਸ਼ ਤੁਹਾਨੂੰ ਉਸ ਗੁਰੂ ਤੋਂ ਪ੍ਰਾਪਤ ਹੋਵੇਗਾ, ਤੇ ਜੇਕਰ ਤੁਸੀਂ ਮੇਰੇ ਨਾਲ ਆਓ ਤਾਂ ਮੈਂ ਤੁਹਾਨੂੰ ਇੱਕ ਨਹੀਂ ਸਗੋਂ 100 ਸੋਨੇ ਦੇ ਸਿੱਕੇ ਦੇਵਾਂਗਾ। ਦੂਰ ਖੜੇ ਵਿਅਕਤੀ ਨੇ ਇਨਕਾਰ ਕਰ ਦਿੱਤਾ। ਅਮੀਰ ਆਦਮੀ ਨੇ ਫੇਰ ਕਿਹਾ, ਚਲੋ ਆਓ, ਮੈਂ ਤੁਹਾਨੂੰ 1000 ਸਿੱਕੇ ਦੇਵਾਂਗਾ। ਵਿਅਕਤੀ ਨੇ ਫਿਰ ਇਨਕਾਰ ਕਰ ਦਿੱਤਾ। ਉਸ ਅਮੀਰ ਆਦਮੀ ਦੀ ਹਉਮੈ ਨੂੰ ਠੇਸ ਲੱਗੀ। ਉਸਨੇ ਕਿਹਾ, ਮੈਂ ਤੁਹਾਨੂੰ ਇੰਨਾ ਦਿਆਂਗਾ ਕਿ ਤੁਹਾਡੀਆਂ 7 ਪੀੜ੍ਹੀਆਂ ਬੈਠ ਕੇ ਖਾਣਗੀਆਂ। ਮੈਂ ਤੁਹਾਨੂੰ ਜ਼ਮੀਨ ਦੇ ਨਾਲ ਲੱਖਾਂ ਸੋਨੇ ਦੇ ਸਿੱਕੇ ਵੀ ਦੇਵਾਂਗਾ। ਪਰ ਦੂਰ ਖੜੇ ਵਿਅਕਤੀ ਨੇ ਫੇਰ ਇਨਕਾਰ ਕਰ ਦਿੱਤਾ ਤੇ ਕਿਹਾ, ਜੇਕਰ ਤੂੰ ਇੱਥੋਂ ਚਲਾ ਜਾਵੇਂ ਤਾਂ ਜਿੰਨੇ ਸਿੱਕੇ ਤੂੰ ਚਾਹੇ ਮੈਂ ਓਨੇ ਦੇਵਾਂਗਾ, ਜਿੰਨੀ ਜ਼ਮੀਨ ਤੂੰ ਚਾਹੇ ਮੈਂ ਤੈਨੂੰ ਓਨੀ ਦਿਆਂਗਾ, ਜੇ ਤੂੰ ਰਾਜ ਵੀ ਮੰਗੇਗਾ ਉਹ ਵੀ ਦੇ ਦੇਵਾਂਗਾ। ਇਹ ਸੁਣ ਕੇ ਉਸ ਅਮੀਰ ਆਦਮੀ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਉਸ ਦੇ ਸਾਹਮਣੇ ਖੜਾ ਵਿਅਕਤੀ ਕੌਣ ਹੈ। ਉਸਨੇ ਗੁਰੂ ਨੂੰ ਪੁੱਛਿਆ, ਗੁਰੂਦੇਵ, ਇਹ ਕੌਣ ਹੈ?
ਤਾਂ ਗੁਰੂ ਨੇ ਕਿਹਾ ਕਿ ਇਹ ਇਸ ਦੇਸ਼ ਦਾ ਰਾਜਾ ਹੈ। ਅਮੀਰ ਆਦਮੀ ਨੇ ਨੇੜੇ ਜਾ ਕੇ ਧਿਆਨ ਨਾਲ ਦੇਖਿਆ ਤਾਂ ਉਸਨੇ ਰਾਜੇ ਨੂੰ ਪਛਾਣ ਲਿਆ। ਉਹ ਸਿੱਧਾ ਰਾਜੇ ਦੇ ਪੈਰੀਂ ਪੈ ਗਿਆ ਤੇ ਬੋਲਿਆ, ਮਹਾਰਾਜ, ਮੈਨੂੰ ਮਾਫ ਕਰ ਦਿਓ, ਮੈਂ ਤੁਹਾਨੂੰ ਪਛਾਣਿਆ ਨਹੀਂ ਸੀ। ਤਾਂ ਗੁਰੂ ਨੇ ਸਵਾਲ ਕੀਤਾ ਕਿ ਕੀ ਰਾਜੇ ਦੇ ਪੈਰੀਂ ਪੈਣ ਨਾਲ ਤੇਰੀ ਹਉਮੈ ਨੂੰ ਠੇਸ ਨਹੀਂ ਪਹੁੰਚ ਰਹੀ? ਕੀ ਤੇਰੀ ਇੱਜ਼ਤ ਨਹੀਂ ਘਟ ਰਹੀ? ਅਮੀਰ ਆਦਮੀ ਨੇ ਕੁਝ ਨਹੀਂ ਕਿਹਾ, ਕਿਉਂਕਿ ਉਸ ਨੂੰ ਕੋਈ ਜਵਾਬ ਨਹੀਂ ਸੀ ਆ ਰਿਹਾ। ਗੁਰੂ ਨੇ ਕਿਹਾ, ਸੁਣ, ਜਿਸ ਦਿਨ ਤੂੰ ਮੇਰੇ ਕੋਲ ਆਇਆ ਸੀ, ਉਸੇ ਦਿਨ ਰਾਜਾ ਵੀ ਮੇਰੇ ਕੋਲ ਆਇਆ ਸੀ। ਉਸ ਦੇ ਇੱਥੇ ਆਉਣ ਦਾ ਕਾਰਨ ਵੀ ਤੇਰੇ ਵਾਂਗ ਹੀ ਸੀ। ਜੋ ਮੈਂ ਤੈਨੂੰ ਕਿਹਾ, ਉਹੀ ਮੈਂ ਰਾਜੇ ਨੂੰ ਵੀ ਕਿਹਾ, ਪਰ ਉਹ ਅੱਜ ਵੀ ਉੱਥੇ ਖੜਾ ਹੈ ਜਿੱਥੇ ਮੈਂ ਉਸ ਨੂੰ ਖੜਾ ਕੀਤਾ ਸੀ, ਤੇ ਤੂੰ ਉੱਥੇ ਖੜਾ ਹੈ ਜਿੱਥੇ ਤੂੰ ਖੜਾ ਨਹੀਂ ਹੋਣਾ ਚਾਹੁੰਦਾ ਸੀ। ਤੈਨੂੰ ਤਾਂ ਆਪਣੇ ਸਵਾਲ ਦਾ ਜਵਾਬ ਚਾਹੀਦਾ ਸੀ ਤੇ ਤੂੰ ਇਹ ਕਿਹੜੀ ਖੇਡ ਵਿੱਚ ਲੱਗ ਗਿਆ? ਅਮੀਰ ਆਦਮੀ ਚੁੱਪਚਾਪ ਹੱਥ ਜੋੜ ਕੇ ਗੁਰੂ ਦੀ ਗੱਲ ਸੁਣ ਰਿਹਾ ਸੀ। ਰਾਜੇ ਨੇ ਅਮੀਰ ਆਦਮੀ ਨੂੰ ਕਿਹਾ, ਐ ਦੋਸਤ, ਮੈਂ ਇਹਨਾਂ 9 ਦਿਨਾਂ ਵਿੱਚ ਇਹ ਸਿੱਖਿਆ ਹੈ ਕਿ ਸਾਡੀ ਕਦੇ ਬੇਇੱਜ਼ਤੀ ਨਹੀਂ ਹੁੰਦੀ, ਕਦੇ ਅਪਮਾਨ ਨਹੀਂ ਹੁੰਦਾ, ਸਗੋਂ ਸਾਡੇ ਅਹੁਦੇ ਦਾ ਅਪਮਾਨ ਹੁੰਦਾ ਹੈ। ਜਦੋਂ ਅਸੀਂ ਆਪਣੇ ਆਪ ਨੂੰ ਕਿਸੇ ਬਾਹਰੀ ਚੀਜ਼ ਨਾਲ ਜੋੜ ਲੈਂਦੇ ਹਾਂ ਤਾਂ ਉਦੋਂ ਸਾਡਾ ਅਪਮਾਨ ਹੁੰਦਾ ਹੈ। ਮੈਂ ਰਾਜਾ ਹਾਂ, ਇਸ ਲਈ ਤੈਨੂੰ ਮੇਰੇ ਪੈਰੀਂ ਪੈਣ ਵਿੱਚ ਕੋਈ ਇਤਰਾਜ਼ ਨਹੀਂ ਹੈ। ਜੇਕਰ ਕੋਈ ਗਰੀਬ ਵਿਅਕਤੀ ਹੁੰਦਾ ਤਾਂ ਉਸ ਦੇ ਪੈਰਾਂ ਤੇ ਤੁਸੀਂ ਕਦੇ ਡਿੱਗ ਨਹੀਂ ਸਕਦੇ, ਤੇ ਜੇ ਤੁਸੀਂ ਡਿੱਗ ਗਏ ਤਾਂ ਤੁਹਾਡਾ ਅਹੁਦਾ ਤੁਹਾਨੂੰ ਬੇਇੱਜ਼ਤੀ ਦਾ, ਅਪਮਾਨ ਦਾ ਅਹਿਸਾਸ ਕਰਵਾਏਗਾ। ਹਮੇਸ਼ਾ ਆਪਣੇ ਸਵੈਮਾਨ ਤੇ ਅਧਿਕਾਰਾਂ ਦੀ ਰੱਖਿਆ ਕਰੋ, ਆਪਣੀ ਹਉਮੈ ਦੀ ਨਹੀਂ। ਜਿੱਥੇ ਵੀ ਤੁਹਾਨੂੰ ਮੌਕਾ ਮਿਲੇ, ਆਪਣੀ ਹਉਮੈ ਨੂੰ ਚਕਨਾਚੂਰ ਹੋਣ ਦਿਓ। ਮੈਂ ਇੱਥੇ 9 ਦਿਨਾਂ ਤੋਂ ਖੜ੍ਹਾ ਤੇ ਮੇਰੀ ਹਉਮੈ ਚਕਨਾਚੂਰ ਹੋ ਗਈ ਹੈ। ਮੈਂ ਇੱਕ ਆਮ ਆਦਮੀ ਬਣ ਗਿਆ ਹਾਂ ਜੋ ਇੱਕ ਰਾਜਾ ਵੀ ਹੈ। ਇਸ ਤੋਂ ਪਹਿਲਾਂ ਮੈਂ ਇੱਕ ਰਾਜਾ ਸੀ ਜੋ ਇੱਕ ਸਧਾਰਨ ਆਦਮੀ ਸੀ। ਇਸੇ ਹੀ ਹਉਮੈ ਦੇ ਕਾਰਨ ਮੈਂ ਛੋਟੀਆਂ-ਛੋਟੀਆਂ ਗੱਲਾਂ ਵਿੱਚ ਵੀ ਬੇਇੱਜ਼ਤੀ ਮਹਿਸੂਸ ਕਰਦਾ ਸੀ, ਜੋ ਅੱਜ ਨਹੀਂ ਕਰ ਰਿਹਾ। ਇਹ ਸੁਣ ਕੇ ਅਮੀਰ ਆਦਮੀ ਗੁਰੂ ਦੇ ਪੈਰੀਂ ਪੈ ਗਿਆ ਤੇ ਉਸਨੇ ਗੁਰੂ ਤੋਂ ਮਾਫੀ ਮੰਗੀ। ਮਹਾਤਮਾ ਬੁੱਧ ਨੇ ਆਪਣੇ ਭਿਕਸ਼ੂਆਂ ਨੂੰ ਕਿਹਾ, ਅਸਲ ਵਿੱਚ ਅਸੀਂ ਕਿਸੇ ਦਾ ਅਪਮਾਨ ਨਹੀਂ ਕਰਦੇ। ਆਪਣੀ ਬੇਗੁਨਾਹੀ ਸਾਬਤ ਕਰਨ ਲਈ, ਇਹ ਦਰਸਾਉਣ ਲਈ ਕਿ ਅਸੀਂ ਜ਼ਿਆਦਾ ਤਾਕਤਵਰ ਹਾਂ, ਇਹ ਸਭ ਕਰਦੇ ਹਾਂ। ਦੁਰਵਿਹਾਰ ਕਰਨ ਵਾਲਾ ਅਸਲ ਵਿੱਚ ਆਪਣੀ ਤਾਕਤ ਤੇ ਸ਼ੱਕ ਕਰਦਾ ਹੈ। ਉਸ ਨੂੰ ਆਪਣੀ ਤਾਕਤ ਤੇ ਭਰੋਸਾ ਨਹੀਂ ਹੁੰਦਾ। ਦੂਜਿਆਂ ਨੂੰ ਚੁਣੌਤੀ ਦੇ ਕੇ ਉਹ ਆਪਣੀ ਸ਼ਕਤੀ ਵਿੱਚ ਭਰੋਸਾ ਹਾਸਲ ਕਰਨ ਦੀ ਕੋਸ਼ਿਸ਼ ਕਰਦਾ ਹੈ।
ਕੀ ਇਹ ਸੱਚ ਨਹੀਂ ਹੈ? ਜਦੋਂ ਅਸੀਂ ਕਿਸੇ ਦਾ ਅਪਮਾਨ ਕਰਦੇ ਹਾਂ, ਕਿਸੇ ਦੀ ਬੇਇੱਜ਼ਤੀ ਕਰ ਰਹੇ ਹੁੰਦੇ ਹਾਂ, ਤਾਂ ਅਸੀਂ ਅਸਲ ਵਿੱਚ ਇਹ ਪ੍ਰਗਟ ਕਰ ਰਹੇ ਹੁੰਦੇ ਹਾਂ ਕਿ ਸਾਨੂੰ ਆਪਣੇ ਮਨ ਤੇ ਭਰੋਸਾ ਨਹੀਂ ਹੈ। ਆਪਣੇ ਨੇੜੇ ਆਉਣ ਵਾਲੇ ਹਰ ਵਿਅਕਤੀ ਨੂੰ ਅਸੀਂ ਆਪਣਾ ਦੁਸ਼ਮਣ ਮੰਨਦੇ ਹਾਂ, ਫਿਰ ਉਹ ਪਤੀ ਜਾਂ ਪਤਨੀ ਹੀ ਕਿਉਂ ਨਾ ਹੋਵੇ। ਅਸੀਂ ਲਗਾਤਾਰ ਮਹਿਸੂਸ ਕਰਦੇ ਹਾਂ ਕਿ ਸਾਨੂੰ ਆਪਣੀ ਤਾਕਤ ਸਾਬਤ ਕਰਨੀ ਪਵੇਗੀ, ਨਹੀਂ ਤਾਂ ਸਾਡਾ ਸ਼ੋਸ਼ਣ ਹੋਵੇਗਾ, ਅਸੀਂ ਕਿਸੇ ਦੇ ਗੁਲਾਮ ਬਣ ਜਾਵਾਂਗੇ। ਪਰ ਕੀ ਅਸੀਂ ਕਦੇ ਸੋਚਿਆ ਕਿ ਅਸੀਂ ਦੂਜਿਆਂ ਨੂੰ ਆਪਣਾ ਵਿਰੋਧੀ ਜਾਂ ਦੁਸ਼ਮਣ ਸਮਝਣ ਦੀ ਬਜਾਏ ਉਹਨਾਂ ਨੂੰ ਆਪਣਾ ਦੋਸਤ ਸਮਝੀਏ, ਸਾਡੀ ਸਹਾਇਤਾ ਕਰਨ ਵਾਲੇ ਸਹਿਯੋਗੀ ਮੰਨ ਲਈਏ? ਭਾਵ ਦੂਜੇ ਵਿਅਕਤੀ ਨੂੰ ਪਿਆਰ ਕਰੀਏ, ਇੱਕ ਦੂਜੇ ਨੂੰ ਦੋਸਤਾਂ ਦੇ ਨਜ਼ਰੀਏ ਨਾਲ ਦੇਖੀਏ, ਤਾਂ ਉਸ ਨੂੰ ਕਦੇ ਬੇਇੱਜ਼ਤ ਕਰਨ ਦੀ ਲੋੜ ਨਹੀਂ ਪਵੇਗੀ। ਪਰ ਪਿਆਰ ਕਰਨ ਲਈ ਵੀ ਵਿਅਕਤੀ ਨੂੰ ਖੁਦ ਉੱਤੇ ਆਤਮ ਵਿਸ਼ਵਾਸ ਹੋਣਾ ਬਹੁਤ ਜ਼ਰੂਰੀ ਹੁੰਦਾ ਹੈ। ਜਿਹੜਾ ਵਿਅਕਤੀ ਆਪਣੀ ਤਾਕਤ ਵਿੱਚ ਵਿਸ਼ਵਾਸ ਨਹੀਂ ਰੱਖਦਾ, ਉਹ ਪਿਆਰ ਕਰ ਹੀ ਨਹੀਂ ਸਕਦਾ। ਭਾਵ ਜਿਸ ਦਾ ਦਿਲ ਆਤਮ ਵਿਸ਼ਵਾਸ ਨਾਲ ਭਰਿਆ ਹੋਇਆ ਹੁੰਦਾ ਹੈ, ਉਹ ਨਾ ਤਾਂ ਕਿਸੇ ਦਾ ਅਪਮਾਨ ਕਰਦਾ ਹੈ ਤੇ ਨਾ ਹੀ ਅਪਮਾਨ ਸਵੀਕਾਰ ਕਰਦਾ ਹੈ। ਇੰਨਾ ਕਹਿੰਦੇ ਹੋਏ ਮਹਾਤਮਾ ਬੁੱਧ ਨੇ ਆਪਣੀ ਕਥਾ ਸਮਾਪਤ ਕੀਤੀ। ਉਸ ਭਿਕਸ਼ੂ ਨੂੰ ਆਪਣੇ ਹਰ ਸਵਾਲ ਦਾ ਜਵਾਬ ਮਿਲ ਚੁੱਕਿਆ ਸੀ। ਉਹਨਾਂ ਨੇ ਮਹਾਤਮਾ ਬੁੱਧ ਨੂੰ ਪ੍ਰਣਾਮ ਕੀਤਾ ਤੇ ਸਾਰੇ ਉੱਥੋਂ ਚਲੇ ਗਏ। ਦੋਸਤੋ, ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।